ਰਮਨੀਕ, ਕੀ ਕਰਨਾ ਹੈ?
ਦਹੀਂ ਭੱਲਾ ਖਾਣਾ ਹੈ।
ਦਹੀਂ ਭੱਲਾ ਖਾਣਾ ਹੈ।
ਦਹੀਂ ਭੱਲਾ 50 ਰੁਪਏ ਦਾ?
ਯੈਸ, ਦਹੀਂ ਭੱਲਾ 50 ਰੁਪਿਆਂ ਦਾ।
ਆਪਣੇ ਤਾਂ ਇੱਥੇ 20 ਰੁਪਏ ਦਾ ਹੁੰਦਾ।
20 ਦਾ ਕੌਣ ਦਿੰਦਾ? ਕੋਈ ਨਹੀਂ ਦਿੰਦਾ 20 ਦਾ।
ਰੇਹੜੀਆਂ 'ਚ ਤਾਂ 20 ਰੁਪਏ ਦਾ ਹੁੰਦਾ।
ਉਹ ਦੇਖ, ਕਿੰਨੇ ਸੋਹਣੇ ਗਿਫਟ ਹੈਂਪਰ ਤਿਆਰ ਕੀਤੇ ਆ ਰੱਖੜੀ ਦੇ।
ਰੇਹੜੀ 'ਚ ਤਾਂ 20 ਰੁਪਏ ਦਾ ਹੀ ਹੁੰਦਾ।
ਇਹ ਭਾਈ ਸਾਡੇ ਨਵੀਂ ਸ਼ਾਪ ਖੁੱਲੀ ਹੈ ਇੱਥੇ, ਬੜੀ ਪਿਆਰੀ ਚੇਅਰ ਹੈ। ਰਮਨੀਕ ਦਾ ਆਰਡਰ ਹੈ ਜਿਹੜਾ ਆਉਣ ਵਾਲਾ ਤੇ ਇੰਤਜ਼ਾਰ ਨਹੀਂ ਹੋ ਰਿਹਾ ਹਨਾ।
ਪਿੱਛੇ ਏਸੀ ਲੱਗਿਆ।
ਹੁਣ ਅਗਲੇ ਨੇ ਰੈਸਟੋਰੈਂਟ ਬਣਾਇਆ, ਏਸੀ ਤਾਂ ਲਾਇਆ ਹੀ ਹੋਊ। ਰਮਨੀਕ, ਤੇਰਾ ਜਮੀ ਸਰ ਗਿਆ।
ਮੈਨੂੰ ਦਿਖਾਓ। ਅੱਜ ਸਾਡਾ ਹੈਗਾ ਮੈਨਿਊ।
ਤੇਰਾ ਆਰਡਰ ਆ ਗਿਆ।
ਮੈਨਿਊ
ਆ ਗਿਆ, ਬਣ ਗਿਆ। ਫਿਰ ਇਹਨਾਂ ਨੇ ਰੱਖੜੀ ਵਾਸਤੇ ਗਿਫਟ ਹੈਂਪਰ ਰੱਖੇ ਹੋਏ ਆ, ਜਾਂਦੇ ਹੋਏ ਦਿਖਾਵਾਂਗੇ ਤੁਹਾਨੂੰ। ਸੱਚੀ ਆ ਗਿਆ ਤੇਰਾ ਆਰਡਰ ਇਸ ਵਾਰ, ਗੱਪ ਨਹੀਂ ਮਾਰਦੀ। ਆ ਦੇਖ, ਕਿਹਾ ਸੀ ਨਾ ਆ ਗਿਆ। ਲਓ ਜੀ, ਸ਼ੁਰੂ ਕਰੋ।
ਚੁਕੰਦਰ ਵੀ ਹੈ ਨਾ।
ਬਣਾ ਲਓ। ਇਹ ਬਣਾ ਲਓ, ਠੀਕ ਹੈ, ਤੇ ਕੇਕ ਕਿੱਡੇ ਸੋਹਣੇ ਸੋਹਣੇ ਸੋਹਣੇ। ਇਹ ਤਾਂ ਗਿਫਟ ਹੈਂਪਰ ਹੈ, ਰੱਖੜੀ ਵਾਲੇ ਦਿਨ ਲੈ ਕੇ ਜਾਵਾਂਗੇ ਆਪਾਂ। ਰਮਨੀਕ, ਸ਼ਰਾਰਤਾਂ ਨਹੀਂ ਬੱਚੇ। ਪੁੱਛ ਲੈ ਕੀ ਖਾਣਾ ਸੀ ਤੂੰ?
ਕਰੀਮ ਰੋਲ।
ਪੁੱਛ ਲੈ ਉਹਨੂੰ, ਵੀਰੇ ਨੂੰ ਪੁੱਛ ਲੈ।
ਨਹੀਂ, ਕਰੀਮ ਰੋਲ ਹੈਗਾ? ਕਰੀਮ ਰੋਲ ਹੈਗਾ? ਪੈਟੀ ਲੈਣੀ ਹੈ? ਪੈਟੀ, ਆਲੂ ਪੈਟੀ।
ਪੈਟੀ ਨਹੀਂ ਖਾਣੀ, ਪੇਸਟਰੀ ਖਾਣੀ, ਖਾ ਲਓ। ਕਿਉਂਕਿ ਉਹਦੇ ਨਾਲ ਤੈਨੂੰ ਖੰਘ ਆਉਣ ਲੱਗ ਜਾਂਦੀ ਹੈ।
ਰਸਗੁੱਲਾ ਹੈ।
1 ਮਿੰਟ। ਚੱਲ ਆ ਜਾ।
ਆ ਵਾਈਟ ਵਾਲਾ ਰਸਗੁੱਲਾ।
ਖਾ ਲਾ।
ਜੇ ਤਾਂ ਖਾਣੇ ਆ ਤਾਂ ਬੇਟੇ ਖਾਓ ਤੇ ਨਹੀਂ ਚਲੋ।
ਇਹਨਾਂ ਨੂੰ ਕਹਿ ਤਾਂ ਦੋ ਵੀ ਦੇ ਦੇਣਾ।
ਹੂੰ।
ਕਹੋ ਤਾਂ ਮੇਰਾ ਆ ਦੇ।
ਕੀ ਖਾਣਾ ਤੂੰ ਪਵਾ ਲਾ।
ਆ ਰਸਗੁੱਲੇ।
ਆ ਇਹ ਉੱਪਰ ਵੀ ਪਏ ਹੋਏ ਆ।
ਰਸਗੁੱਲੇ ਦੇ ਵੀਰੇ।
ਜਾਂ ਉੱਥੇ ਬਹਿ ਕੇ ਖਾ ਲਓ ਜੋ ਵੀ ਖਾਣਾ।
ਰਸਗੁੱਲੇ ਦੇ।